ਏਜੀ ਪੰਜਾਬ ਸਰਕਾਰ ਦੁਆਰਾ ਸਾਡੇ ਸੀਨੀਅਰ ਅਫਸਰਾਂ ਦੀਆਂ ਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜੂਮਹਮ ਚੱਲਦੀ ਆ ਉਹਦੀ ਲੜੀ ਦੇ ਸਾਡੇ ਚੌਕੀ ਇੰਚਾਰਜ ترਸੀਮ ਸਿੰਘ ਨਵਾਪਿੰਡੇ ਨਾਕਾਬੰਦੀ ਕੀਤੀ ਸੀ ਇਹਨਾਂ ਕੋਲੋਂ ਅ ਇਨਫੋਰਮੇਸ਼ਨ ਮਿਲੀ ਵੀ ਚਾਰ ਨੌਜਵਾਨ ਨੇ ਜਿਹੜੇ ਲਟਾਕੂਆ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ ਇਹਨਾਂ ਨੂੰ ਕਾਬੂ ਕੀਤਾ ਜਿਹੜੇ ਚਾਰ ਆਦਮੀ ਨੇ ਚਰਮਲ ਸਿੰਘ ਚਿਮਾ ਅਰਸ਼ਦੀਪ ਲੁੰਡੀਤ ਹਰਪ੍ਰੀਤ ਹੈਪੀ ਇਹ ਨਵੇਂ ਪਿੰਡ ਦੇ ਨੇ ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ ਇਨਜਾਮਪੁਰ ਦਾ ਚਾਰਾਂ ਕੋਲੋਂ ਥੋੜੇ ਦਿਨ ਪਹਿਲਾਂ ਇਹਨਾਂ ਨੇ ਚੋਰੀ ਕੀਤੀ ਸੀ ਕਿਸ ਫਾਰਮ ਹਾਊਸ ਦੇ ਵਿੱਚ ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ ਉਥੇ ਚੋਰੀ ਕੀਤੀ ਸੀ ਕਿ ਇਹਨਾਂ ਨੇ ਛੜਕ ਤੋਂ ਮੋਟਰਸਾਈਕਲ ਚੋਰੀ ਕੀਤਾ ਸੀਗਾ ਜੀ ਇਹ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੰਡਰ ਤੇ ਇੱਕ LED ਪੱਖਾ ਗੈਸ ਸਿਲੰਡਰ ਵਗੈਰਾ ਸਮਾਰਕੜੇ ਲੂ ਬਰਾਮਦ ਹੋਇਆ ਜੀ ਗ੍ਰਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ ਮੁਕਦਮਾ ਦਰਜ ਜਿਸ ਕੀਤਾ ਇਹਨਾਂ ਦਾ ਰਿਮਾਨਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ ਇਹਦੇ ਕਿਸੇ ਨਾਲ ਇਹ ਹੋਰ ਇਹਨਾਂ ਚੀਜ਼ ਚੋਰੀਆਂ ਕੀਤੀਆਂ ਉਹ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਊਗਾ ਪ੍ਰੋਫੈਸ਼ਨਲ ਚੋਰਾ ਕਿ ਉਹ ਨਵੇਂ ਜੇ ਅੱਜ ਹੀ ਕਾਬੂ ਆਏ ਨੇ ਜੀ ਇਹ ਛੋਟੀਆਂ ਛੋਟੇ ਇਹਨਾਂ ਦੀ ਸ਼ੋਰਤ ਪਤਲ ਲੱਗੀ ਵੀ ਚੋਰੀਆਂ ਕਰਨ ਦੇ ਆਦੀ ਸੀ ਛੋਟੀਆਂ ਮੋਡੀਆਂ ਚੋਰੀਆਂ ਪਰ ਹੁਣ ਕਾਬੂ ਆ ਗਏ ਨੇ ਜੀ ਹੁਣ ਇਹਨਾਂ ਕੋ ਸਖਤੀ ਨਾਲ ਪੁਸ਼ਕਿਸ਼ ਕਰਕੇ ਤੇ ਹੋਰ ਚੋਰੀਆਂ ਬਾਰੇ ਵੀ ਹਾਂਜੀ ਇਹ ਨਸ਼ੇ ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ ਕੋਈ ਇਹਨਾਂ ਤੋਂ ਵੈਪਰ ਵਾਹਿਆ ਨਾ ਕੋਈ ਵੈਪਰ ਨਹੀਂ ਕਿਰਚ ਬਰਾਮਦ ਹੋਈ ਇਹਨਾਂ ਕੋਲੋਂ ਤੇ ਬਾਕੀ ਇਹ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਕੀ ਕਰਨੀ ਕਰਨੀ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ ਰਿਮਾਂਡ ਲੈ ਕੇ ਹੋਰ ਕਸ਼ਿਸ਼ ਕਰਾਂਗੇ ਏਜੀ ਪੰਜਾਬ ਸਰਕਾਰ ਦੁਆਰਾ ਸਾਡੇ ਸੀਨੀਅਰ ਅਫਸਰਾਂ ਦੀਆਂ ਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜੂਮੇਮ ਚੱਲਦੀ ਆ ਉਹਦੀ ਲੜੀ ਦੇ ਸਾਡੇ ਚੌਕੀ ਇੰਚਾਰਜ ترਸੀਮ ਸਿੰਘ ਨਵਾਪਿੰਡੇ ਨਾਕਾਬੰਦੀ ਕੀਤੀ ਸੀ ਇਹਨਾਂ ਕੋਲੋਂ ਅ ਇਨਫੋਰਮੇਸ਼ਨ ਮਿਲੀ ਵਿੱਚ ਚਾਰ ਨੌਜਵਾਨ ਨੇ ਜਿਹੜੇ ਲਟਾਕੂਆ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ ਇਹਨਾਂ ਨੂੰ ਕਾਬੂ ਕੀਤਾ ਜਿਹੜੇ ਚਾਰ ਆਦਮੀ ਨੇ ਚਰਮਲ ਸਿੰਘ ਝਿਮਾ ਅਰਸ਼ਦੀਪ ਲੁੰਡੀ ਤੇ ਹਰਪ੍ਰੀਤ ਹੈਪੀ ਇਹ ਨਵੇਂ ਪਿੰਡ ਦੇ ਨੇ ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ ਇਨਜਾਮਪੁਰ ਦਾ ਚਾਰਾਂ ਕੋਲੋਂ ਥੋੜੇ ਦਿਨ ਪਹਿਲਾਂ ਇਹਨਾਂ ਨੇ ਚੋਰੀ ਕੀਤੀ ਸੀ ਕਿਸ ਫਾਰਮ ਹਾਊਸ ਦੇ ਵਿੱਚ ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ ਉਥੇ ਚੋਰੀ ਕੀਤੀ ਸੀ ਲੇਕ ਇਹਨਾਂ ਨੇ ਛੜਕ ਤੋਂ ਮੋਟਰਸਾਈਕਲ ਚੋਰੀ ਕੀਤਾ ਸੀਗਾ ਜੀ ਇਹ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੰਡਰ ਤੇ ਇੱਕ LED ਪੱਖਾ ਗੈਸ ਸਿਲੰਡਰ ਵਗੈਰਾ ਸਮਾਨ ਘਰੇਲੂ ਬਰਾਮਦ ਹੋਇਆ ਜੀ ਗ੍ਰਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ ਮੁਕਦਮਾ ਦਰਜ ਜੇਸ਼ ਕੀਤਾ ਇਹਨਾਂ ਦਾ ਰਿਮਾਨਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ ਇਹਦੇ ਕਿਸੇ ਨਾਲ ਇਹ ਹੋਰ ਇਹਨਾਂ ਚੀਜ਼ ਚੋਰੀਆਂ ਕੀਤੀਆਂ ਉਹ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਵੇ ਪ੍ਰੋਫੈਸ਼ਨਲ ਚੋਰ ਆ ਕਿ ਉਹ ਨਵੇਂ ਜੇ ਅੱਜ ਹੀ ਕਾਬੂ ਆਏ ਨੇ ਜੀ ਇਹ ਛੋਟੀਆਂ ਛੋਟੇ ਇਹਨਾਂ ਦੀ ਸ਼ੋਰਤ ਪਤਲਾ ਕਿ ਉਹ ਚੋਰੀਆਂ ਕਰਨ ਦੇ ਆਦੀ ਸੀ ਛੋਟੀਆਂ ਮੋਟੀਆਂ ਚੋਰੀਆਂ ਪਰ ਹੁਣ ਕਾਬੂ ਆ ਗਏ ਨੇ ਜੀ ਹੁਣ ਇਹਨਾਂ ਕੋ ਸਖਤੀ ਨਾਲ ਪੁਸ਼ਕਿਸ਼ ਕਰਕੇ ਤੇ ਹੋਰ ਚੋਰੀਆਂ ਬਾਰੇ ਵੀ ਹਾਂਜੀ ਇਹ ਨਸ਼ੇ ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ ਕੋਈ ਇਹਨਾਂ ਤੋਂ ਵਪਰਵਾ ਹਥਿਆਰ ਗਾ ਵਪਰਵਾ ਨਹੀਂ ਕਿਰਚ ਬਰਾਮਦ ਹੋਈ ਇਹਨਾਂ ਕੋਲੋਂ ਤੇ ਬਾਕੀ ਇਹ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਕੀ ਕਰ ਲਈ ਕਰਦੇ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ ਰਿਮਾਂਡ ਲੈ ਕੇ ਹੋਰ ਕਸ਼ਿਸ਼ ਕਰਾਂਗੇ